ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਦੀ ਵਿਚਾਰ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ, ਇਹਨਾਂ ਸਾਰਿਆਂ ਤੋਂ ਆਪਾਂ ਬਚ ਜਾਈਏ। ਤੇ ਬਚਿਆ ਤਾਂ ਹੀ ਜਾ ਸਕਦਾ ਪਿਆਰਿਓ, ਜੇ ਗੁਰੂ ਕਾਮਲ ਹੋਵੇ ਤਾਂ, ਜੇ ਗੁਰੂ ਸਮਰੱਥ ਹੋਵੇ ਤਾਂ। ਹੁਣ ਕਈਆਂ ਦਿਨਾਂ ਤੋਂ ਆਪਾਂ ਵਿਚਾਰ ਕਰਦੇ ਹਾਂ ਵੀ ਗੁਰੂ ਸਮਰੱਥ, ਗੁਰੂ ਮਹਾਬਲੀ, ਗੁਰੂ ਪਰਮੇਸ਼ਰ ਦਾ ਖਾਸ ਰੂਪ, ਜਿੱਥੇ ਏਡੀ ਵੱਡੀ ਉਸਤਤ ਕੀਤੀ ਗੁਰੂ ਦੀ, ਉਹਦੇ ਨਾਲ ਇੱਕ ਸ਼ਰਤ ਲਾਈ ਗਈ। ਸ਼ਰਤ ਕੀ? ਵੀ ਕੱਚਾ ਗੁਰੂ ਨਹੀਂ ਹੋਣਾ ਚਾਹੀਦਾ। ਹੁਣ ਕੱਚੇ ਤੇ ਪੱਕੇ 'ਚ ਕੀ ਫਰਕ ਹੋਇਆ? ਕੱਚੇ ਫਰਕ ਬਹੁਤ ਅੰਤਰ ਹੈ। ਫਿਰ ਪੱਕਾ ਗੁਰੂ ਦਾ ਜਿਹੜਾ ਹੈ ਉਹ ਤਾਂ ਉਸ ਅਕਾਲ ਪੁਰਖ ਦੇ ਨਾਲ ਇੱਕ ਮੇਕਿਆ ਚੌਵੀ ਘੰਟੇ ਇਕੱਠੇ ਰਹਿੰਦੇ ਆ, ਤੇ ਜਿਹੜਾ ਕੱਚਾ ਗੁਰੂ ਹੈ ਉਹ ਗੱਲਾਂ ਗੱਲਾਂ ਵਾਲਾ, ਉਹ ਗੱਲਾਂ ਗੱਲਾਂ ਵਾਲਾ। ਇਹਦੀ ਪੁਸ਼ਟੀ ਕੀਤੀ ਇਸ ਗੱਲ ਦੀ, ਸਮਝਾਇਆ ਇੱਕ ਭੱਟ ਨੇ, ਖਾਲਸਾ ਭੱਟ ਹੋਇਆ ਇੱਕ, ਉਹਨੇ ਗੱਲ ਸਮਝਾਈ। ਉਹ ਕਹਿੰਦਾ ਮੈਂ ਗੁਰੂ ਦੀ ਤਲਾਸ਼ ਵਿੱਚ ਘਰੋਂ ਨਿਕਲਿਆ, ਗੁਰੂ ਦੀ ਤਲਾਸ਼ ਵਿੱਚ ਘਰੋਂ ਨਿਕਲਿਆ ਵੀ ਮੈਨੂੰ ਪੂਰਨ ਗੁਰੂ ਮਿਲ ਜਾਵੇ, ਤੇ ਮੈਂ ਪਰਖਾਂ ਕਰਦਾ ਰਿਹਾ, ਥਾਂ ਥਾਂ ਜਾ ਕੇ ਪਰਖਾਂ ਕਰਦਾ ਰਿਹਾ। ਜਦੋਂ ਪੰਜ ਸੱਤ ਕੁ ਦਿਨ ਰਹਿਣਾ ਮੈਂ ਕੋਲ, ਇਹ ਬਹੁਤ ਵਾਰ ਆਪਾਂ ਵਿਚਾਰ ਕੀਤੀ ਪਿਆਰੋ, ਜੇ ਕਿਸੇ ਨੂੰ ਪਰਖਣਾ ਹੈ ਨਾ, ਚੰਗਾ ਭਲਾ ਬੁਰਾ, ਉਹਦੇ ਨਾਲ ਥੋੜੇ ਦਿਨ ਰਹੋ, ਥੋੜੇ ਦਿਨਾਂ ਵਿੱਚ ਹੀ ਉਹਦਾ ਪਤਾ ਲੱਗ ਜਾਊਗਾ ਵੀ ਇਹ ਕੀ ਆ। ਥੋੜੇ ਦਿਨਾਂ ਵਿੱਚ ਹੀ। ਗੁਰੂ ਦੀ ਹੈ ਤਾਂ ਪਰਖ ਥੋੜੀ ਜਿਹੀ ਔਖੀ, ਸਮਝ ਤੋਂ ਬਾਹਰ ਹੈ। ਜਿਹੜਾ ਗੁਰੂ ਅਸੀਂ ਉਹਨੂੰ ਭੂਤਨਾ ਕਿਹਾ, ਬੇਤਾਲਾ ਕਿਹਾ, ਜਿਹੜਾ ਜਿੱਥੋਂ ਸਾਰੇ ਤਾਲ ਪੈਦਾ ਹੁੰਦੇ ਸੀ, ਜਿਹੜਾ ਖੁਦ ਖੁਦਾ ਸੀ, ਉਹਨੂੰ ਅਸੀਂ ਭੂਤਨਾ ਤੇ ਬੇਤਾਲਾ ਕਿਹਾ, ਮੂਰਖ ਕਿਹਾ, ਅਗਿਆਨੀ ਕਿਹਾ, ਪਤਾ ਨਹੀਂ ਕੀ ਕੁਝ ਕਿਹਾ, ਕਿਉਂਕਿ ਅਸੀਂ ਪਛਾਣ ਹੀ ਨਹੀਂ ਕਰ ਸਕੇ। ਖੈਰ ਚਲੋ, ਕੁਝ ਚਿਰ ਰਹੋਗੇ ਨਾਲ ਤੇ ਸੌ ਪਰਸੈਂਟ ਪਤਾ ਲੱਗ ਜਾਊਗਾ ਵੀ ਇਹ ਬੰਦਾ ਇਹ ਸਾਧੂ ਹੈ, ਅਸਾਧੂ ਹੈ, ਇਹ ਗੁਰੂ ਹੈ, ਪੱਕਾ ਹੈ ਕਿ ਅਧੂਰਾ ਹੈ।
ਉਹਦੀਆਂ ਹਰਕਤਾਂ ਜਿਹੜੀਆਂ ਹੁੰਦੀਆਂ, ਸਾਡੇ ਸਰੀਰ ਦੀਆਂ ਹਰਕਤਾਂ, ਸਾਡੇ ਬੋਲ, ਬੋਲਾਂ ਰਾਹੀਂ ਹਰ ਬੰਦਾ ਤੋਲਿਆ ਜਾਂਦਾ ਹੈ, ਵਿਹਾਰ ਰਾਹੀਂ ਹਰ ਬੰਦਾ ਪਰਖਿਆ ਜਾਂਦਾ ਹੈ। ਵਿਹਾਰ ਕਿਹੋ ਜਿਹਾ ਹੈ? ਬੇਈਮਾਨ ਹੈ, ਹੇਰਾਫੇਰੀ ਕਰਨ ਵਾਲਾ ਹੈ, ਕਿਹੋ ਜਿਹਾ ਬੰਦਾ ਹੈ? ਸੁਭਾਅ ਤੋਂ ਤੇ ਆਚਾਰ ਤੋਂ, ਚਾਲ ਚੱਲਣ ਤੋਂ ਪਤਾ ਲੱਗ ਜਾਂਦਾ ਬੰਦੇ ਦਾ। ਕੁਝ ਦਿਨਾਂ 'ਚ ਪਤਾ ਲੱਗ ਜਾਂਦਾ ਹੈ। ਹੁਣ ਉਹ ਭੱਟ ਸਾਹਿਬ ਕਹਿੰਦੇ ਨੇ, ਕਹਿੰਦੇ ਮੈਂ ਇੱਕ ਸਾਲ ਫਿਰਦਾ ਰਿਹਾ, ਟਾਈਮ ਰਖਾ, ਬਕਾਇਦਾ ਟਾਈਮ ਗੁਰਬਾਣੀ 'ਚ ਨੋਟ ਕੀਤਾ ਹੈ, ਇੱਕ ਸਾਲ ਪੂਰਾ ਗੁਰੂ ਦੀ ਭਾਲ ਵਿੱਚ ਰਿਹਾ। ਜਿੱਥੇ ਜਾਣਾ ਗੱਲਾਂ 'ਚ ਬਹੁਤ ਚਤੁਰ ਚਲਾਕ, ਬਹੁਤ ਉੱਚੀ ਦਿਮਾਗ ਦੇ, ਗੱਲਾਂ ਗੱਲਾਂ 'ਚ ਖੁਦਾ ਦਾ ਰੂਪ। ਪਰ ਜਦੋਂ ਪਰਖ ਹੋਣੀ, ਜਦੋਂ ਕਿਤੇ ਵਿਚਾਰ ਵਿੱਚ ਅਧੂਰਾ ਹੋ ਜਾਣਾ, ਫਿਰ ਛੱਡ ਦੇਣਾ, ਅੱਗੇ ਚੱਲ ਪੈਣਾ, ਅੱਗੇ ਦਸ ਪੰਦਰਾਂ ਦਿਨ ਫਿਰ ਰਹਿਣਾ, ਫਿਰ ਦੇਖਣਾ ਵੀ ਗੱਲਾਂ ਬਹੁਤ ਕਰਦਾ ਹੈ, ਕਦੇ ਜਪਦੇ ਨਾਮ ਜਪਦੇ ਨਹੀਂ ਦੇਖਿਆ ਇਹਨੂੰ, ਕਿਸੇ ਦੇ ਭਲੇ ਦੀ ਗੱਲ ਨਹੀਂ ਕਰਦਾ, ਕਿਸੇ ਦਾ ਭਲਾ ਕਰਦਾ ਨਹੀਂ, ਬਗਾਨਾ ਖਾਣ ਵਾਲਾ ਹੈ, ਹੇਰਾਫੇਰੀ ਕਰਨ ਵਾਲਾ ਹੈ, ਫਿਰ ਅੱਗੇ ਤੁਰ ਪੈਣਾ। ਕਹਿੰਦਾ ਸਾਲ ਭਰ, ਭੱਟ ਸਾਹਿਬ ਕਹਿੰਦਾ ਮੈਂ ਸਾਲ ਭਰ ਜਾਂਦਾ ਰਿਹਾ, ਸਾਲ ਭਰ। ਤੇ ਸਾਲ ਭਰ ਤੋਂ ਬਾਅਦ ਮੈਂ ਨਾ ਅੰਮ੍ਰਿਤਸਰ ਪਹੁੰਚਿਆ, ਜਿੱਥੇ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਧੰਨ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ ਬਰਾਜ ਰਹੀ ਸੀ। ਗੱਲ ਆਪਾਂ ਪੂਰੇ ਤੇ ਅਧੂਰੇ ਗੁਰੂ ਦੀ ਗੱਲ ਕਰ ਰਹੇ ਪਿਆਰਿਓ, ਵੀ ਗੁਰੂ ਮਹਾਬਲੀ ਹੁੰਦਾ ਹੈ, ਸਮਰੱਥ ਗੁਰੂ ਹੁੰਦਾ ਹੈ। ਪਰਖ ਕਿੱਦਾਂ ਹੋਊਗੀ? ਕੁਝ ਦਿਨ ਰਹਿ ਕੇ ਕੋਲ। ਉਹ ਕਹਿੰਦਾ ਬਸ ਇੱਥੇ ਮੈਂ ਆਇਆ ਸਤਿਗੁਰਾਂ ਦੇ ਕੋਲ ਤੇ ਮੈਨੂੰ ਕੁਛ ਪਤਾ ਪਰਖ ਕਰਨ ਦੀ ਲੋੜ ਹੀ ਨਹੀਂ ਪਈ, ਪਰਖ ਕਰਨ ਦੀ ਲੋੜ ਹੀ ਨਹੀਂ ਪਈ। ਮਨ ਇੰਨਾ ਕੁ ਸ਼ਾਂਤ ਹੋ ਗਿਆ, ਸਾਰੀਆਂ ਜਿੰਨੀਆਂ ਤ੍ਰਿਸ਼ਨਾ ਸੀ ਸਭ ਬੁਝ ਗਈਆਂ। ਮਨ ਜਿਹੜਾ ਡੋਲਦਾ ਫਿਰਦਾ ਸੀ ਉਹ ਸਹਿਜ ਅਵਸਥਾ ਵਿੱਚ ਆ ਗਿਆ।
ਜੇ ਇਹੋ ਜਿਹੇ ਗੁਰੂ ਦੇ ਨਾਲ ਕਿਤੇ ਮੇਲ ਹੋ ਜਾਵੇ, ਜੇ ਸ਼ਬਦ ਵਰਤਿਆ ਮੈਂ, ਜੇ ਸ਼ਬਦ ਇਹੋ ਜਿਹੇ ਗੁਰੂ ਨਾਲ ਮੇਲ ਹੋ ਜਾਵੇ, ਕਿਉਂ ਸਾਡੇ ਕੋਲ ਇੰਨਾ ਟਾਈਮ ਹੀ ਹੈ ਨਹੀਂ, ਪਰਖ ਪਰਖ ਜੋਗਾ ਸਾਡੇ ਕੋਲ ਟਾਈਮ ਹੀ ਹੈ ਨਹੀਂ, ਫਿਰ ਸਾਡੇ ਕੋਲ ਪਰਖ ਕਰਨ ਦਾ ਕੋਈ ਢੰਗ ਤਰੀਕਾ ਨਹੀਂ। ਅਸੀਂ ਤੇ ਮਾੜਾ ਜਿਹਾ ਕੋਈ ਕਰਾਮਾਤ ਦੇਖੀ ਤੇ ਬਸ ਮੰਗ ਮਗਰ ਲੱਗ ਤੁਰੇ। ਕਰਾਮਾਤ ਵੀ ਦੇਖਣ ਦੀ ਲੋੜ ਨਹੀਂ, ਕੁਝ ਕੁ ਅਨਹੋਣੀਆਂ ਗੱਲਾਂ ਜੀਆਂ ਕਰ ਦੇਣੀਆਂ, ਉੱਥੇ ਹੀ ਰੀਝ ਜਾਂਦੇ, ਬਸ ਉੱਥੇ ਹੀ ਰੀਝ ਜਾਂਦੇ।